ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਦੇ ਇੱਕ ਸ਼ੋਅ ਦੌਰਾਨ ਇੱਕ ਅਣਹੋਣੀ ਘਟਨਾ ਵਾਪਰੀ। ਲੰਡਨ ਵਿੱਚ ਹੋਏ ਇਸ ਸ਼ੋਅ ਦੌਰਾਨ ਇੱਕ ਫੈਨ ਨੇ ਗਾਇਕ ਤੇ ਬੂਟ ਸੁੱਟ ਦਿੱਤਾ। ਇਹ ਬੂਟ ਸਿੱਧਾ ਕਰਨ ਦੇ ਚਿਹਰੇ ਤੇ ਲੱਗਾ, ਜਿਸ ਕਾਰਨ ਔਜਲਾ ਗੁੱਸੇ ਨਾਲ ਲਾਲ ਹੋ ਗਿਆ ਅਤੇ ਤੁਰੰਤ ਸ਼ੋਅ ਰੋਕ ਦਿੱਤਾ। ਕਰਨ ਔਜਲੇ ਨੇ ਇਸ ਘਟਨਾ ਤੇ ਤਿੱਖੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ, "ਮੈਂ ਇੰਨਾ ਮਾੜਾ ਨਹੀਂ ਗਾ ਰਿਹਾ ਕਿ ਤੁਸੀਂ ਮੈਨੂੰ ਬੂਟ ਮਾਰੋ। ਜੇਕਰ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਸਿੱਧੇ ਸਟੇਜ ਤੇ ਆ ਕੇ ਮੇਰੇ ਨਾਲ ਗੱਲ ਕਰੋ।" ਸੁਰੱਖਿਆ ਦਲ ਨੇ ਬੂਟ ਸੁੱਟਣ ਵਾਲੇ ਨੂੰ ਤੁਰੰਤ ਹੀ ਫੜ ਕੇ ਕਾਬੂ ਵਿੱਚ ਕਰ ਲਿਆ ਹੈ। ਇਸ ਪੂਰੀ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ viral ਹੋ ਰਿਹਾ ਹੈ, ਜਿਸ ਨੇ ਲੋਕਾਂ ਵਿੱਚ ਇਸ ਮਾਮਲੇ ਨੂੰ ਲੈ ਕੇ ਚਰਚਾ ਛੇੜ ਦਿੱਤੀ ਹੈ। ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ ਬੱਬੂ ਮਾਨ ਨੇ ਵੀ ਕਰਨ ਔਜਲੇ ਦੇ ਸ਼ੋਅ ਦੌਰਾਨ ਅਣਪਛਾਤੇ ਵਿਅਕਤੀ ਕੋਲ ਬੂਟ ਮਾਰਨ ਦੀ ਗੱਲ ਉੱਤੇ ਕਿਹਾ ਕਿ ਇਸ ਤਰ੍ਹਾਂ ਕਿਸੇ ਵਿਅਕਤੀ ਨੂੰ ਨਹੀਂ ਕਰਨਾ ਚਾਹੀਦਾ, ਉਹ ਇੱਕ ਚੰਗਾ ਬੱਚਾ ਹੈ ਤੇ ਬੀਬਾ ਪੁੱਤ ਹੈ। ਬੱਬੂ ਮਾਨ ਨੇ ਅੱਗੇ ਕਿਹਾ ਕਿ ਸ਼ੋਅ ਦੌਰਾਨ ਸਿਕਿਉਰਿਟੀ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਨਾਲੇ ਉਹਨਾਂ ਨਾਲ ਕਰਨ ਔਜਲਾ ਦਾ ਹੌਸਲਾ ਵਧਾਇਆ ਤੇ ਕਿਹਾ, ਤੁਸੀਂ ਵੀ ਉਸ ਬੱਚੇ ਦਾ ਹੌਸਲਾ ਵਧਾਓ। ਦੱਸ ਦਈਏ ਕਿ ਬੱਬੂ ਮਾਨ ਨੇ ਕਿਹਾ ਕਿ ਕਿਸਾਨ ਮਜ਼ਦੂਰ ਜਿੰਦਾਬਾਦ ਹੈ ਤੇ ਰਹੇਗਾ। ਹੋਰ ਅਪਡੇਟਸ ਲਈ ਵੇਖਦੇ ਰਹੋ J B D T V.
ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ? ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਨੂੰ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਆਪਣੇ ਬੱਚਾ ਸਾਡਾ ਭਰਾ ਹੈ, ਏਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ ਦਾ।
ਕੀ ਮੈਸੇਜ ਦੇਣਾ ਚਾਹੁੰਦਾ ਏਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਕਿਹੜੇ
ਫੋਨ ਉੱਪਰ ਕਰ, ਫੋਨ ਉੱਪਰ ਕਰ।
ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਅੱਛਾ ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਕਿਆ
Hold up. Yo, who was that? Who was that, yo? Hey, yo, I fucking challenge you. Come up on the stage and let's do one on one right now. Dog, I know how to fight, doggy. Come on. Fuck you, dog. Whoever the fuck it is. Won't be throwing your shoes and shit. Was it you? What are you trying to do, dog? Come on, please. I don't want to see anything wrong. Re- Be respectful. You
ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ? ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਨੂੰ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਆਪਣੇ ਬੱਚਾ ਸਾਡਾ ਭਰਾ ਹੈ, ਏਦਾਂ ਨਹੀਂ ਹੋਣਾ।
ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ ਦਾ।
ਕੀ ਮੈਸੇਜ ਦੇਣਾ ਚਾਹੁੰਦਾ ਐਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਜਿਹੜੇ
ਫੋਨ ਉੱਪਰ ਕਰ, ਫੋਨ ਉੱਪਰ ਕਰ।
ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ।
ਜੀ, ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਐਦਾਂ ਦੇ ਮੈਸੇਜ?
ਇਦਾਂ ਨਹੀਂ ਹੋਣਾ ਨਹੀਂ ਚਾਹੀਦਾ, ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਅੱਛਾ ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਕਿਆ
Yo, find this guy, yeah? I wanna bring him up to the stage. Hey, yo. Hold up. Yo, who was that? Who was that, yo? Hey, yo, I fucking challenge you. Come up on the stage and let's do one-on-one right now. Dog, I know how to fight, doggy. Come on. Fuck you, dog. Whoever the fuck it is. Won't be throwing your shoes and shit. Was it you? What are you trying to do, dog? Come on, please. I don't want to say anything wrong. Re- be respectful. You.